ਉਮਰ ਦੇਖੋ, ਮਾਤਾ ਦੀ ਉਮਰ ਦੇਖੋ। ਮਾਤਾ, ਕਿੰਨੀ ਉਮਰ ਆ?
ਮੇਰੀ ਬੜੀ ਉਮਰ ਹੈ, Pakistan ਦੀ ਹਾਂ ਮੈਂ।
ਅੱਛਾ।
9 ਸਾਲ ਦੀ ਜਦੋਂ ਉੱਜੜ ਕੇ ਆਏ ਆ।
ਲਓ ਸੰਗਤ ਜੀ, ਕਾਕੜੇ ਪਿੰਡ ਪਹੁੰਚ ਗਏ ਹਾਂ। ਕਾਕੜਾ ਪਿੰਡ ਸ੍ਰੀ ਟੋਡਰ ਮੱਲ ਜੀ ਦਾ ਪਿੰਡ ਹੈ। ਕੌਣ ਟੋਡਰ ਮੱਲ? ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੇ ਸੰਸਕਾਰ ਵਾਸਤੇ ਟੇਢੀਆਂ ਮੋਹਰਾਂ ਵਸਾ ਕੇ ਜਗ੍ਹਾ ਖਰੀਦੀ ਸੀ ਸੰਸਕਾਰ ਵਾਸਤੇ। ਬਹੁਤ ਅਮੀਰ, ਬਹੁਤ ਹੀ ਜ਼ਿਆਦਾ ਦੁਨੀਆ ਦਾ ਅਮੀਰ ਬੰਦਾ ਮੰਨਿਆ ਗਿਆ ਜੀ ਸ੍ਰੀ ਟੋਡਰ ਮੱਲ। ਬਹੁਤ ਤਕੜੀ ਮਹਾਨ ਹਸਤੀ ਸੀ, ਜਿਸ ਦਾ ਜੱਦੀ ਪਿੰਡ ਆ ਕਾਕੜਾ। ਕਾਕੜੇ ਪਿੰਡ ਵਿੱਚ ਨਗਰ ਕੀਰਤਨ ਪਹੁੰਚ ਚੁੱਕਿਆ। ਸੰਗਤ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਕਾਕੜੇ ਪਿੰਡ ਦੀ ਦੇ। ਹੁਣ ਆਪਾਂ ਕਾਕੜੇ ਪਿੰਡ ਵਿੱਚ ਖੜ੍ਹੇ ਆਂਗੇ, ਜਿੱਥੇ ਟੋਡਰ ਮੱਲ ਜੀ ਦਾ ਪਿੰਡ ਹੈ। ਕਿਸੇ ਦਿਨ ਆਵਾਂਗੇ, ਸਪੈਸ਼ਲ ਇਸ ਪਿੰਡ ਦੀ ਵੀਡੀਓ ਵੀ ਬਣਾ ਕੇ ਲੈ ਕੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਟੋਡਰ ਮੱਲ ਜੀ ਦਾ ਘਰ ਪੁਰਾਣਾ। ਸੋ ਹੁਣ ਆਪਾਂ ਰੋਡ ਉੱਪਰ ਦੀ ਲੰਘ ਰਹੇ ਸੀ, ਜੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਅਨੰਦਪੁਰ ਸਾਹਿਬ ਤੱਕ ਜਾਣਾ ਨਗਰ ਕੀਰਤਨ, ਉਸ ਨਗਰ ਕੀਰਤਨ ਦੇ ਵਿੱਚ ਆਪਾਂ। ਸੋ PB19KTV channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਸੇ ਨਾ ਕਿਸੇ ਦਿਨ ਇਸ ਪਿੰਡ ਦੀ ਸਪੈਸ਼ਲ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਰੋਡ ਦੇ ਉੱਪਰ ਦੀ ਲੰਘ ਰਹੇ ਸੀ, ਕਾਕੜੇ ਪਿੰਡ ਦੇ ਇਤਿਹਾਸ ਬਾਰੇ ਆਪਾਂ ਨੂੰ ਅੱਜ ਹੀ ਪਤਾ ਲੱਗਿਆ ਗਾ। ਸੋ ਦੇਖ ਸਕਦੇ ਹੋ ਤੁਸੀਂ ਬੀਬੀਆਂ ਭੈਣਾਂ ਜਿਹੜੀਆਂ ਕਾਕੜੇ ਪਿੰਡ ਦੀਆਂ ਖੜ੍ਹੀਆਂ ਨੇਗੀਆਂ। ਸੋ ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਜੋ 3 ਤਰੀਕ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲਿਆ ਸੀਗਾ ਅਨੰਦਪੁਰ ਸਾਹਿਬ, ਅੱਜ 4 ਤਰੀਕ ਹੈ, ਪਹੁੰਚਣਾ ਜੀ। ਸੋ ਕੱਲ੍ਹ ਨੂੰ ਭੋਗ ਪਾਏ ਜਾਣਗੇ 5 ਤਰੀਕ ਨੂੰ। ਅੱਜ ਆਪਾਂ ਹੁਣ ਖੜ੍ਹੇ ਹਾਂ ਪਿੰਡ ਕਾਕੜੇ। ਕਾਕੜੇ ਪਿੰਡ ਦੀ ਤੁਸੀਂ ਸੰਗਤ ਦੇਖ ਸਕਦੇ ਹੋ, ਬੀਬੀਆਂ ਭੈਣਾਂ ਦਰਸ਼ਨ ਕਰਨ ਵਾਸਤੇ। ਤੇ ਇੱਧਰ ਮਾਤਾ ਜੀ ਵੀ ਦੇਖ ਸਕਦੇ ਹੋ ਤੁਸੀਂ ਨਾ।
ਗੁਰੂ ਮੇਰੇ ਘਰ।
ਤੇ ਗੁਰੂ ਪ੍ਰਤੀ ਪਿਆਰ ਮਹਾ ਮਾਤਾ ਦੇਖੋ ਤੁਸੀਂ ਨਾ, ਬਹੁਤ ਸ਼ਰਧਾ ਭਾਵਨਾ ਦੇ ਨਾਲ।
ਟੱਬੇ ਤੋਂ ਵੀ ਆਉਣਾ ਨਗਰ ਕੀਰਤਨ, ਟੱਬੇ ਤੋਂ ਵੀ ਆਉਣਾ ਨਗਰ ਕੀਰਤਨ।
ਲਓ ਜੀ, ਮਾਤਾ ਦੇਖੋ।
ਕਾਕੜੇ ਟੋਡਰ ਮੱਲ ਦੇ ਗੁਰਦੁਆਰੇ।
ਟੋਡਰ ਮੱਲ ਦੇ ਗੁਰਦੁਆਰੇ ਕਾਕੜੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਮੈਂ ਠੀਕ ਦੀ ਐਕਸੀਡੈਂਟ ਹੋਇਆ ਏ। ਪੁੱਤਰੋ, ਆ ਰੱਬ ਮੇਰੇ ਘਰ ਆਇਆ ਏ, ਸੁੱਖਾਂ ਸੁੱਖ ਦੀ ਨੂੰ ਆ ਜਾਣਾ ਏ।
ਕਿਆ ਬਾਤ ਹੈ।
ਗੁਰੂ ਮੇਰੇ ਘਰ ਆਏ।
ਆਹਾ।
ਮੈਂ ਸਦਕੇ ਕਰਾਂ, ਕਾਕੜੇ ਨੂੰ ਭਾਗ ਲਾਏ।
ਕਾਕੜੇ ਪਿੰਡ ਬਾਰੇ ਮਾਤਾ ਦੇਖੋ ਕਿੰਨਾ ਮਾਤਾ ਤਹਿ ਦਿਲੋਂ ਧੰਨਵਾਦ ਆ ਮਾਤਾ ਦਾ।
ਭਾਗ ਲਾਏ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲਿਆ ਕਰੋ, ਮਗਰ ਬੋਲਿਆ ਕਰੋ, ਮਗਰ ਬੋਲਿਆ, ਨਾਨਕੇ ਟੁਰ ਜਾਂਦੇ ਹੋ।
ਉਮਰ ਦੇਖੋ, ਮਾਤਾ ਦੀ ਉਮਰ ਦੇਖੋ। ਮਾਤਾ, ਕਿੰਨੀ ਉਮਰ ਆ?
ਮੇਰੀ ਬੜੀ ਉਮਰ ਹੈ, Pakistan ਦੀ ਹਾਂ ਮੈਂ।
ਅੱਛਾ।
9 ਸਾਲ ਦੀ ਜਦੋਂ ਉੱਜੜ ਕੇ ਆਏ ਆ, ਸਾਰਾ ਉੱਥੇ ਵੇਖਿਆ।
ਸਾਰਾ ਚਾਂਸ ਵੇਖਿਆ, ਮੈਨੂੰ ਸ਼ੁਕਰ ਕੀਤਾ ਮੇਰੇ ਘਰ ਰੱਬ ਆਏ ਨੇ।
ਮਾਤਾ, ਕਾਕੜਾ ਪਿੰਡ ਹੀ ਆ ਤੁਹਾਡਾ ਨਾ?
ਕਾਕੜਾ ਪਿੰਡ ਆ। ਮੇਰੇ ਸਹੁਰੇ ਮੇਰੇ ਬੀਂਬੜੀ ਨੇ।
ਇੱਕ ਹੋਰ ਸੁਣਿਆ ਜੀ ਮੈਂ ਵੀ ਜਿਹੜਾ ਟੋਡਰ ਮੱਲ ਉਹ ਸੀਗਾ, ਉਹਨਾਂ ਦਾ ਪਿੰਡ ਇਹੀ ਹੈ?
ਪੇਕੇ ਨੇ ਮੇਰੇ।
ਇਹ ਤਾਂ ਬਹੁਤ ਬਹੁਤ ਤਕੜਾ ਪਿੰਡ ਹੈ, ਬਹੁਤ ਜ਼ਿਆਦਾ ਹੈ ਨਾ।
ਤਗੜਾ ਪਿੰਡ
ਇਹ ਤਾਂ ਸਤਿਕਾਰਯੋਗ ਆ ਤੁਹਾਡਾ ਪਿੰਡ ਹੈ ਜਿਹੜਾ ਇਹ।
ਇਤਿਹਾਸਕ ਪਿੰਡ ਹੈ।
ਇਤਿਹਾਸਕ ਪਿੰਡ ਹੈਗਾ ਤੇ ਪੂਰਾ ਤੁਹਾਡੇ ਪਿੰਡ ਦਾ ਸਹਿਯੋਗ ਪੂਰਾ ਹੈਗਾ, ਇਕੱਠੇ ਹੋ?
ਹਾਂਜੀ, ਪੂਰਾ ਜੀ ਪੂਰਾ।
ਦੇਖੋ ਜੀ, ਕਾਕੜੇ ਪਿੰਡ ਖੜੇ ਆ, ਟੋਡਰ ਮੱਲ ਜੀ ਦਾ ਪਿੰਡ ਹੈ ਨਾ?
ਤੇ
ਹੈ?
ਸ੍ਰੀ ਟੋਡਰ।
ਹਾਂ, ਸ੍ਰੀ ਟੋਡਰ ਮੱਲ ਜੀ, ਸਤਿਕਾਰ ਨਾਲ ਆਪਾਂ ਕਹਿੰਦੇ ਆ, ਸ੍ਰੀ ਟੋਡਰ ਮੱਲ ਜੀ ਦਾ ਇਹ ਪਿੰਡ ਹੈ।
ਟੋਡਰ ਮੱਲ ਮੈਂ ਤਾਂ ਪੂਜਾ ਕਰਾਈ।
ਬਹੁਤ ਤਕੜਾ ਪਿੰਡ ਆ, ਬਹੁਤ ਮਹਾਨ ਪਿੰਡ ਹੈ ਇਹ। ਦੁਨੀਆ ਦੇ ਵਿੱਚੋਂ ਕਹਿੰਦੇ ਵੀ ਜੇ ਕੋਈ ਤਕੜਾ ਹੋਇਆ ਪੈਸੇ ਦੇ ਵਿੱਚ ਜਾਂ ਹੋਰ ਆ, ਤਾਂ ਉਹ ਟੋਡਰ ਮੱਲ ਸੀਗਾ, ਜਿਹੜਾ ਦੁਨੀਆ ਦਾ ਸਭ ਤੋਂ ਜ਼ਿਆਦਾ ਤਕੜਾ ਬੰਦਾ ਹੋਇਆ।
ਬੱਚਿਆਂ ਵਾਸਤੇ ਮੋਹਰਾਂ ਵਸਾ ਕੇ।
ਮੋਹਰਾਂ ਵਸਾ ਕੇ। ਐਦੂੰ ਤਕੜਾ ਬੰਦਾ ਦੁਨੀਆ ਤੇ ਅੱਜ ਤੱਕ ਨਹੀਂ ਹੋਇਆ ਜੀ, ਜਿਹਦੇ ਆਪਾਂ ਦੇਖਿਆ ਜਾਵੇ, ਹਨਾ।
ਸਹੀ ਹੈ।
ਤੇ ਬਹੁਤ ਹੀ ਤਕੜਾ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੇ ਗੁਰੂ ਸਾਹਿਬ ਵਾਸਤੇ ਇੰਨਾ ਕੁਝ ਕੀਤਾ। ਬਹੁਤ ਸਤਿਕਾਰਯੋਗ ਪਿੰਡ ਹੈ ਇਹ। ਪਿੰਡ ਕਾਕੜੇ ਆਪਾਂ ਖੜੇ ਹਾਂ ਜੀ, ਡਿਸਟ੍ਰਿਕਟ ਸੰਗਰੂਰ ਦਾ ਪਿੰਡ ਆ, ਪੰਜਾਬ। ਸੋ ਮਾਤਾ ਜੀ ਨੂੰ ਮਿਲ ਕੇ ਵੀ ਬਹੁਤ ਤਸੱਲੀ ਹੋਈ ਹੈ ਨਾ, ਬਹੁਤ ਦਿਲੋਂ ਮਾਤਾ ਜੀ ਨੇ ਸਤਿਕਾਰ ਕੀਤਾ ਸੰਗਤ ਦਾ, ਗੁਰੂ ਸਾਹਿਬ ਦਾ ਸਤਿਕਾਰ ਕੀਤਾ। ਸੋ ਜੋ ਵੀ ਪਿੰਡ ਵਾਸੀ ਖੜੇ ਨੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਸਾਰਿਆਂ ਦਾ।